ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪ ਜੀ ਨੂੰ ਇਸ ਵੀਡੀਓ ਵਿੱਚ ਉਸ ਅਸਥਾਨ ਦੇ ਦਰਸ਼ਨ ਕਰਾ ਰਹੇ ਹਾਂ, ਜਿਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਨਾਨਕਸਰ। ਇਹ ਹਜੂਰ ਸਾਹਿਬ ਤੋਂ ਜਦੋਂ ਇੱਕ ਸਾਈਡ ਤੇ 8 ਜਾਂ 9 ਕਿਲੋਮੀਟਰ ਦੇ ਦੂਰੀ ਤੇ ਸਥਾਨ ਹੈ। ਇਸ ਅਸਥਾਨ ਦਾ ਜੋ ਜਿੱਥੇ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਆਪ ਖੁਦ ਚਰਨ ਪਾਏ ਤੇ ਇੱਥੇ ਜਿਹੜਾ ਸਰੋਵਰ ਹੈ, ਬੜਾ ਵੱਡਾ ਕੌਤਕ ਹੈ ਕਿ ਕੋਈ ਬਾਹਰੋਂ ਜਲ ਨਹੀਂ ਪਾਇਆ ਜਾਂਦਾ। ਇੱਕ ਸਤਿਗੁਰਾਂ ਨੇ ਕਿਹਾ, ਭਾਈ ਮਰਦਾਨਿਆ, ਰਬਾਬ ਛੇੜ, ਬਾਣੀ ਆਈ ਹੈ। ਜਦੋਂ ਰਬਾਬ ਛੇੜੀ ਤੇ ਸਰੋਵਰ ਵਿੱਚੋਂ ਜਲ ਸਿੰਮਿਆ, ਤੇ ਜਦੋਂ ਜਲ ਸਿੰਮਿਆ ਤਾਂ ਇੱਧਰ ਪਾਣੀ ਦੀ ਬੜੀ ਘਾਟ ਸੀ। ਜਦੋਂ ਸੰਗਤਾਂ ਨੇ ਜਲ ਛਕਿਆ ਤੇ ਜਲ ਬਹੁਤ ਮਿੱਠਾ ਸੀ। ਇੱਕ ਕੋਹੜੀ ਨੇ ਵੀ ਆਣ ਕੇ ਸਤਿਗੁਰਾਂ ਨੂੰ ਫਰਿਆਦ ਕੀਤੀ ਕਿ ਜੇ ਇੱਥੇ ਸਤਿਗੁਰੂ ਜੀ ਆਣ ਕੇ ਜਿਹੜੀ ਪਾਣੀ ਦੀ ਘਾਟ ਪੂਰੀ ਕਰ ਸਕਦੇ ਨੇ, ਕਿ ਇਹ ਮੇਰਾ ਕੋਹੜ ਨਹੀਂ ਦੂਰ ਕਰ ਸਕਦੇ? ਸਤਿਗੁਰਾਂ ਨੇ ਜਦੋਂ ਕੋਹੜੀ ਨੇ ਆਣ ਕੇ ਫਰਿਆਦ ਕੀਤੀ ਕਿ ਮੇਰਾ ਸਤਿਗੁਰੂ ਜੀ ਕੋਹੜ ਦੂਰ ਕਰੋ, ਸਤਿਗੁਰਾਂ ਨੇ ਕਿਹਾ, ਸੋਮੇ ਵਿੱਚੋਂ ਤੁਸੀਂ ਇਸ਼ਨਾਨ ਕਰੋ ਤੇ ਜਲ ਛਕੋ। ਉਸ ਕੋਹੜੀ ਨੇ ਜਲ ਛਕਿਆ ਤੇ ਨਾਲੇ ਇਸ਼ਨਾਨ ਕੀਤਾ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਸਰੀਰ ਰੋਗਾਂ ਤੋਂ ਰਹਿਤ ਹੋ ਗਿਆ। ਕੋਹੜੀ ਕਹਿਣ ਲੱਗਾ, ਸਤਿਗੁਰੂ ਜੀ, ਬੜੀ ਕਿਰਪਾ ਕੀਤੀ ਆਪ ਜੀ ਨੇ, ਮੇਰਾ ਕੋਹੜ ਦੂਰ ਕਰ ਦਿੱਤਾ ਹੈ। ਸਤਿਗੁਰਾਂ ਨੇ ਕਿਹਾ, ਨਹੀਂ, ਤੇਰਾ ਇਕੱਲਾ ਨਹੀਂ, ਜਿਹੜਾ ਵੀ ਇੱਥੇ ਕੋਹੜੀ ਆਣ ਕੇ ਇਸ਼ਨਾਨ ਕਰੇਗਾ, ਉਹਦਾ ਵੀ ਕੋਹੜ ਦੂਰ ਹੋ ਜਾਇਆ ਕਰੇਗਾ। ਇਸ ਸਥਾਨ ਤੇ ਸੰਗਤ ਜੀ, ਜਦੋਂ ਵੀ ਆਪ ਜੀ ਆਓ, ਜ਼ਰੂਰ ਪਾਵਨ ਪਵਿੱਤਰ ਸਰੋਵਰ ਵਿੱਚੋਂ ਇਸ਼ਨਾਨ ਕਰਕੇ ਸਤਿਗੁਰਾਂ ਅਗਾੜੀ ਅਰਦਾਸ ਕਰਕੇ ਆਪਣੇ ਸਰੀਰ ਦਾ ਕੋਹੜ ਦੂਰ ਕਰਾਇਓ, ਕਿਉਂਕਿ ਕੋਹੜ ਅੱਜ ਵੀ ਸਤਿਗੁਰੂ ਜੀ ਦੂਰ ਕਰਦੇ ਹਨ। ਕੋਹੜੀਆਂ ਦੇ ਕੋਹੜ ਵੀ ਸਤਿਗੁਰਾਂ ਨੇ ਬਹੁਤ ਥਾਵਾਂ ਤੇ ਜਾ ਜਾ ਕੇ ਸਤਿਗੁਰਾਂ ਨੇ ਕੋਹੜ ਦੂਰ ਕੀਤੇ। ਇਸ ਸਥਾਨ ਤੇ ਜਦੋਂ ਵੀ ਆਪ ਜੀ ਹਜ਼ੂਰ ਸਾਹਿਬ ਆਓ, ਉਦੋਂ ਆਣ ਕੇ ਇਸ ਸਰੋਵਰ ਵਿੱਚੋਂ ਇਸ਼ਨਾਨ ਕਰਕੇ ਸਤਿਗੁਰਾਂ ਅਗਾੜੀ ਅਰਦਾਸ ਕਰਕੇ ਜ਼ਰੂਰ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।